Punjab Tak ਦੀ ਟੀਮ ਅੱਜ ਪਹੁੰਚੀ ਆ ਦੀਨਾਨਗਰ ਦੇ ਪਿੰਡ ਧਮਰਾਈ। ਇਹ ਜਿਹੜਾ ਪੁਲ ਆ ਦੀਨਾਨਗਰ ਮੀਰਥਲ ਤੋਂ ਪੁਲ ਬਣ ਰਿਹਾ ਔਰ ਇਹ ਕਰੋੜਾਂ ਰੁਪਏ ਦੀ ਲਾਗਤ ਨਾਲ ਜਿਹੜਾ ਬਾਈਪਾਸ ਬਣਾਇਆ ਜਾ ਰਿਹਾ ਔਰ ਨੈਸ਼ਨਲ ਹਾਈਵੇ ਬਣਾਇਆ ਜਾ ਰਿਹਾ, ਔਰ ਇਹਦੇ ਉੱਤੇ ਇੱਕ ਪੁਲ ਬਣਾਇਆ ਸੀ ਧਮਰਾਈ ਨੇੜੇ ਜੋ ਕਿ ਢਾਈ ਤੋਂ ਤਿੰਨ ਕਰੋੜ ਦੀ ਲਾਗਤ ਨਾਲ ਬਣ ਰਿਹਾ। ਤੁਸੀਂ ਦੇਖ ਸਕਦੇ ਵੀ ਇਹ ਪੁਲ ਬਣੇ ਨੂੰ ਮਹਿਜ ਚੱਲੇ ਨੂੰ ਦੋ ਤੋਂ ਤਿੰਨ ਮਹੀਨੇ ਹੋਏ ਨੇ, ਇਹ ਪੁਲ ਟੁੱਟ ਗਿਆ ਔਰ ਤਰੇੜਾਂ ਵੇਖੋ ਪੁਲ 'ਚ ਕਿੰਨੀਆਂ ਆ ਚੁੱਕੀਆਂ ਨੇ। ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ ਕਲੋਜ਼ ਤੋਂ ਵੀ ਜਿਹੜੀਆਂ ਤਰੇੜਾਂ ਨੇ ਕਿੰਨੀਆਂ ਕਿੰਨੀਆਂ ਆ ਚੁੱਕੀਆਂ ਨੇ। ਪ੍ਰਸ਼ਾਸਨ ਦੀ ਅਣਗਹਿਲੀ ਕਹਿ ਲਓ ਜਾਂ ਡਿਪਾਰਟਮੈਂਟ ਦੀ ਅਣਗਹਿਲੀ ਕਹਿ ਲਓ ਵੀ ਇੱਥੇ ਕਿਸੇ ਨੇ ਕੋਈ ਖਿਆਲ ਨਹੀਂ ਕੀਤਾ ਔਰ ਜਿਹੜਾ ਪੁਲ ਆ ਇਹ ਬੁਰੀ ਤਰ੍ਹਾਂ ਟੁੱਟਣਾ ਹੋ ਗਿਆ ਤੇ ਹਿੱਲਣਾ ਵੀ ਸ਼ੁਰੂ ਹੋ ਗਿਆ। ਔਰ ਤੁਸੀਂ ਦੇਖ ਸਕਦੇ ਵੀ ਇੱਥੇ ਜਿਹੜੇ ਸਥਾਨਕ ਲੋਕ ਜਿਨ੍ਹਾਂ ਦਾ ਕਹਿਣਾ ਜੀ ਕਈ ਵਾਰੀ ਪਹਿਲਾਂ ਵੀ ਦੱਸ ਚੁੱਕੇ ਮਹਿਕਮੇ ਨੂੰ, ਲੇਕਿਨ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਉਹ ਕੋਈ ਇਹਨਾਂ ਨੇ ਐਕਸ਼ਨ ਨਹੀਂ ਲਿਆ। ਲੇਕਿਨ ਦੇਖ ਸਕਦੇ ਹੋ ਤੁਸੀਂ ਵੀ ਇਹ ਜਿਹੜਾ ਪੁਲ ਆ, ਟ੍ਰੈਫਿਕ ਹੁਣ ਇੱਕ ਬੰਨੇ ਰੋਕੀ ਗਈ ਹੈ ਮਹਿਜ ਲਾ ਕੇ ਅਜੇ ਡਰਮ ਲਾ ਕੇ ਟ੍ਰੈਫਿਕ ਰੋਕੀ ਗਈ ਹੈ, ਲੇਕਿਨ ਵਿਭਾਗ ਵੱਲੋਂ ਇਹ ਜਿਹੜੇ ਠੇਕੇਦਾਰ ਜਿਹੜੇ ਕਾਨੂੰਨੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ, ਅਸੀਂ ਜਿਹਨੂੰ ਮੰਗ ਲੈ ਕੇ ਲੋਕ ਕਰ ਰਹੇ, ਸਥਾਨਕ ਲੋਕ ਸਾਡੇ ਨਾਲ ਮੌਜੂਦ ਨੇ। ਸਾਰਾ ਜਿਹੜਾ ਪੁਲ ਬਣਿਆ ਸੀ ਕਦੋਂ ਔਰ ਕਦੋਂ ਟੁੱਟ ਗਿਆ?
ਇਹ ਲਗਭਗ ਦੋ ਮਹੀਨੇ ਬਣਾਉਣੇ, ਦੋ ਢਾਈ ਮਹੀਨੇ ਬਣਦਾ ਹੈ ਤੇ ਇੱਥੇ ਟ੍ਰੈਫਿਕ ਚੱਲਦੀ ਹੈ। ਟ੍ਰੈਫਿਕ ਚੱਲਣ ਕਰਕੇ ਜੋ ਇਹਨਾਂ ਨੇ ਇਹ ਠੇਕੇਦਾਰਾਂ ਨੇ ਅਣਗਹਿਲੀ ਕਰਕੇ ਜੋ ਹੋਇਆ, ਮਟੀਰੀਅਲ ਮਾੜਾ ਲੱਗਣ ਕਰਕੇ, ਮੇਨ ਮੁੱਦਾ ਹੈ ਮਟੀਰੀਅਲ ਮਾੜਾ ਲੱਗਾ। ਕਿਉਂ ਪ੍ਰਸ਼ਾਸਨ ਨੇ ਔਰ ਮਹਿਕਮੇ ਨੇ ਨਾ ਸਰਕਾਰ ਨੇ ਇਹਦੇ ਵਿੱਚ ਕੋਈ ਇਹਦੇ ਵਿੱਚ ਦਿਲਚਸਪੀ ਦਿਖਾਈ ਹੈ। ਇਹਨਾਂ ਨੇ ਪੁਲ ਸਿਰਫ ਉਹਨਾਂ ਨੇ ਥੁੱਕ ਪਲੇਟ ਕਰਕੇ ਤੇ ਪੁਲ ਬਣਾਤਾ ਵਾ, ਜਿਹੜਾ ਕਿ ਅੱਜ ਤੁਹਾਡੇ ਸਾਹਮਣੇ ਤੁਸੀਂ ਵੇਖ ਰਹੇ ਹੋ ਜੋ ਟ੍ਰੈਫਿਕ ਲੰਘਦੀ ਹੈ ਤੇ ਕਿੱਦਾਂ ਪੁਲ ਇਹ ਕਿਵੇਂ ਕੰਬਦਾ। ਇਹ ਜਿਹੜਾ ਮਤਲਬ ਇਹਨਾਂ ਨੇ ਮਟੀਰੀਅਲ ਦੀ ਮੇਨ ਮੁੱਦਾ ਵੀ ਮਟੀਰੀਅਲ ਮਾੜਾ ਲੱਗਣ ਕਰਕੇ ਪੁਲ ਦਾ ਨੁਕਸਾਨ ਹੋਇਆ। ਇੱਕ ਸਰਕਾਰ ਨੂੰ ਇੰਨਾ ਕਰੋੜਾਂ ਰੁਪਏ ਦਾ ਚੂਨਾ ਸਰਕਾਰ ਨੂੰ ਲੱਗਾ। ਇਸ ਕਰਕੇ ਲੋਕਾਂ ਦੇ ਸਥਾਨਕ ਲੋਕਾਂ ਵਾਸਤੇ ਇਹ ਜਿਹੜਾ ਬੜਾ ਖਤਰਨਾਕ ਹੈ ਔਰ ਇਹਨਾਂ ਲੱਗਣਾ ਜਿਹੜਾ ਬੜੇ ਔਖਾ ਹੋਏਗਾ, ਕਿਉਂ ਦੋ ਪੁਲ ਸਾਰੇ ਅੱਗੇ ਪਹਿਲੇ ਟੁੱਟ ਚੁੱਕੇ ਆ ਤੇ ਇਹ ਨਵਾਂ ਪੁਲ ਬਣਾਇਆ ਸੀ, ਚਲੋ ਲੋਕਾਂ ਦਾ ਸੁੱਖ ਮਿਲੇਗਾ, ਪਰ ਇਹ ਦੋ ਮਹੀਨੇ ਦੇ ਵਿੱਚ ਵੀ ਇਹਨੂੰ ਹੋਇਆ। ਜਦੋਂ ਕੋਈ ਟ੍ਰੈਫਿਕ ਚੱਲਦੀ ਅੱਗੋਂ ਕਿੱਦਾਂ ਕੰਬਦਾ ਹੈ। ਹਾਂਜੀ, ਇਹ ਵੇਖ ਲਓ, ਇਹ ਕੰਬਦਾ ਹੈ, ਮਤਲਬ ਇਹ ਬਿਲਕੁਲ ਹੀ ਇਹ ਟ੍ਰੈਫਿਕ ਦੇ ਚੱਲਣ ਯੋਗ ਨਹੀਂ ਹੈਗਾ ਜੇ ਪੁਲ ਜਿਹੜਾ ਨਵਾਂ ਬਣਿਆ।
ਸਾਡੇ ਕੁਝ ਹੋਰ ਲੋਕ ਵੀ ਸੀ, ਜਿਹੜਾ ਪੁਲ ਕਿੰਨੇ ਕਰੋੜ ਦੋ ਤੋਂ ਤਿੰਨ ਕਰੋੜ ਲਾਗਤ ਨਾਲ ਬਣਿਆ, ਕਿੰਨੀ ਛੇਤੀ ਟੁੱਟ ਗਿਆ ਪੁਲ?
ਮੈਂ ਮੈਂ ਜੇ ਤਕਰੀਬਨ ਕਹਿੰਦੇ ਦੋ ਮਹੀਨੇ ਅਜੇ ਹੋਏ ਨੇ ਇਹ ਪੁਲ ਕੰਪਲੀਟ ਹੋਏ ਨੂੰ, ਤੇ ਇਹ ਪੁਲ ਦੀ ਜਿਹੜੀ ਹਾਲਤ ਆ ਉਹ ਖਸਤਾ ਹੋ ਗਈ ਹੈ, ਪੁਲ ਬੈਠ ਗਿਆ ਵਾ। ਤੇ ਜਿਹਦੇ ਨਾਲ ਇਹਨਾਂ ਨੇ, ਮੈਂ ਤੇ ਇਹੋ ਹੀ ਕਹਾਂਗਾ ਵੀ ਠੇਕੇਦਾਰ ਵੱਲੋਂ ਅਣਗਹਿਲੀ ਤੇ ਘਟੀਆ ਮਟੀਰੀਅਲ ਤੇ ਮਹਿਕਮਾ ਜਿਹਨੇ ਲਾਪਰਵਾਹੀ, ਜਿਹਨੇ ਇਹਦਾ ਵੱਲ ਧਿਆਨ ਨਹੀਂ ਦਿੱਤਾ ਤੇ ਠੇਕੇਦਾਰ ਆਪਣੀ ਮਰਜ਼ੀ ਨਾਲ ਜੋ ਕੰਮ ਕਰ ਗਿਆ।
ਮਹਿਕਮੇ ਦੀ ਲਾਪਰਵਾਹੀ,
ਕਰੋੜਾਂ ਰੁਪਈਆ ਇਹਦੇ ਤੇ ਸਰਕਾਰ ਦਾ ਜਿਹੜਾ ਖਰਚ ਹੋਇਆ, ਉਹ ਅੱਜ ਮੈਨੂੰ ਤੇ ਜਾਪਦਾ ਵੀ ਮਿੱਟੀ ਹੋਣ ਨੂੰ ਜਾ ਰਿਹਾ।
ਇਹ ਕਿਹੜਾ ਰੋਡ ਆ ਸਾਰੇ?
ਇਹ ਦੀਨਾਨਗਰ ਤੋਂ ਮੀਰਥਲ ਰੋਡ ਆ, ਨੈਸ਼ਨਲ ਹਾਈਵੇ ਜਿਹੜਾ ਬਣਿਆ ਸੀ, ਬ- ਜਾ ਰਿਹਾ ਸੀ ਇਹ, ਪਰ ਇਹਦਾ ਕੋਈ ਨਹੀਂ ਹੈਗਾ।
ਬਾਰਡਰ ਨੂੰ ਜਾ ਰਿਹਾ।
ਇੰਨੇ ਲੰਬਾ ਸਮਾਂ ਇਹਨੂੰ ਲੱਗਾ, ਇਹਦੇ ਵਿੱਚ ਪਤਾ ਨਹੀਂ ਇਹ ਪੈਸਾ ਕਿੱਥੇ ਕਿ- ਜਾਂਦਾ ਰਿਹਾ ਤੇ ਆਉਂਦਾ ਰਿਹਾ, ਤੇ ਬਹੁਤ ਨੁਕਸਾਨ ਹੋਇਆ ਵਾ ਇਹਦੇ ਨਾਲ।
ਤੁਸੀਂ ਜ਼ਿੰਮੇਵਾਰ ਕਿਹਨੂੰ ਸਮਝਦੇ ਇਸ ਚੀਜ਼ ਦਾ ਸਰ?
ਮੈਂ ਸਪਸ਼ਟ ਤੌਰ ਤੇ ਠੇਕੇਦਾਰ ਤੇ ਸੰਬੰਧਿਤ ਅਧਿਕਾਰੀ ਜਿਹੜਾ ਨੇ ਇਹ ਪੁਲ ਤਿਆਰ ਕੀਤਾ, ਉਹ ਜ਼ਿੰਮੇਵਾਰ ਆ। ਮੈਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗਾ, ਡੀਸੀ ਗੁਰਦਾਸਪੁਰ ਤੋਂ, ਕਿ ਇਹਦੀ ਮੁਕੰਮਲ ਜਾਂਚ ਕਰਕੇ ਤੇ ਇਸ ਬਣਦੇ ਕਸੂਰਵਾਰ ਕਰਮ ਜਿਹੜੇ ਹੈਗੇ ਆ ਕਰਮਚਾਰੀ ਅਧਿਕਾਰੀ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ।
ਤੁਸੀਂ ਦੱਸੋ ਸਥਾਨਕ ਹੋ ਜਿਨ੍ਹਾਂ ਦਾ ਕਹਿਣਾ ਜੀ ਇਹ ਜਿਹੜਾ ਪੁਲ ਜਿਨ੍ਹਾਂ ਨੇ ਗਲਤੀ ਨਾਲ ਬਣਾਇਆ, ਇੰਨਾ ਮਾੜਾ ਪੁਲ ਬਣਾਇਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਤੁਸੀਂ ਦੇਖ ਸਕਦੇ ਹੋ ਵੀ ਇਹ ਪੁਲ ਤੇ ਜਦੋਂ
ਇਹਦਾ ਨਾ ਹਾਲੇ ਮੈਂ ਆਪਣੇ ਇੰਜੀਨੀਅਰਸ ਨਾਲ ਗੱਲ ਕਰ ਰਿਹਾ, ਮੈਂ ਆਪਣੇ ਐਕਸੀਅਨ ਸਾਹਿਬ ਨਾਲ ਵੀ ਗੱਲ ਕਰ ਰਿਹਾ। ਮੈਂ ਤੁਹਾਨੂੰ ਇਹਦਾ ਜੋ ਟੈਕਨੀਕਲ ਵਰਜਨ ਹੈ, ਮੈਂ ਥੋੜ੍ਹੀ ਦੇਰ ਤੱਕ ਦੇ ਰਿਹਾ ਉਹਨੂੰ ਜੀ।
ਕਿੰਨੇ ਦੀ ਲਾਗਤ ਨਾਲ ਬਣਿਆ ਸੀ ਜੀ
ਮੈਂ ਤੁਹਾਨੂੰ ਸਾਰਾ ਟੈਕਨੀਕਲੀ ਦੇ ਰਿਹਾ ਉਹਨੂੰ, ਥੋੜ੍ਹੀ ਵੇਟ ਕਰੋ, ਸਾਰਾ ਟੈਕਨੀਕਲੀ ਦੇ ਰਿਹਾ।
ਇਹ? ਟੈਕਨੀਕਲ ਤੁਹਾਨੂੰ ਪਤਾ ਹੀ ਨਹੀਂ ਕਿ ਤੁਸੀਂ ਕੰਮ ਕਰਾ ਰਹੇ ਹੋ, ਇੰਨੇ ਕੰਮ ਲਗਭਗ ਪੂਰਾ ਹੋ ਚੁੱਕਿਆ
ਮੈਨੂੰ ਸਭ ਪਤਾ ਹੈ, ਮੈਨੂੰ ਬਸ ਇੱਕ ਵਾਰੀ ਆਪਣੇ ਅਫਸਰਾਂ ਨਾਲ ਸਲਾਹ ਕਰਕੇ ਤੁਹਾਨੂੰ ਟੈਕਨੀਕਲੀ ਮੈਂ ਸਾਰਾ ਦੇ ਰਿਹਾ।
ਤੇ ਪੁਲ ਟੁੱਟ ਗਿਆ, ਉਹ ਬਹਿ ਗਿਆ, ਤਾਂ ਸਲਾਹ ਹੀ ਹੋਣੀ ਸਰ ਜੀ।
ਟੁੱਟ ਨਹੀਂ ਗਿਆ, ਬਹਿ ਨਹੀਂ ਗਿਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਦਿੰਦੇ ਹਾਂ ਸਾਰਾ ਟੈਕਨੀਕਲੀ, ਇੱਕ ਵਾਰੀ ਮੈਨੂੰ ਦੇਖ ਲੈਣ ਦਿਓ, ਮੈਂ ਉੱਥੋਂ ਦੇਖ ਆਇਆ।
ਤੇ ਤੁਹਾਨੂੰ ਸਵੇਰ ਦਾ ਫੋਨ ਕਰ ਰਿਹਾ, ਤੁਸੀਂ ਕਹਿੰਦੇ ਸਵੇਰ ਦਾ ਵੇਖ ਰਹੇ ਆ, ਵੇਖਿਆ ਨਹੀਂ ਗਿਆ ਤੁਹਾਨੂੰ?
ਹਾਂ, ਮੈਂ ਉੱਥੋਂ ਇੱਕ ਵਾਰੀ ਦੇਖ ਲਿਆ, ਹੁਣ ਮੇਰੀ ਨਜ਼ਰ ਹੋਰ ਹੈ, ਡਿਜ਼ਾਈਨਰ ਦੀ ਹੋਰ ਹੈ, ਉਹਨੂੰ ਕਰ ਰਿਹਾ।
ਕਿੰਨੇ ਦਾ ਪ੍ਰੋਜੈਕਟ ਸੀ ਇਹ ਜੀ, ਕਿੰਨੇ ਦਾ ਪੁਲ ਦਾ
ਐਗਜ਼ੈਕਟਲੀ ਮੈਂ ਤੁਹਾਨੂੰ ਦੱਸ ਦਿੰਦਾ, ਬਾਕੀ ਜਿਹੜਾ ਪ੍ਰੈਕਟੀਕਲੀ ਹੈ ਕੋਈ ਤਿੰਨ ਸਵਾ ਤਿੰਨ ਕਰੋੜ ਦਾ ਹੈ, ਬਟ ਜਿਹੜਾ ਮੇਨ ਪੋਰਸ਼ਨ ਹੈ ਉਹ ਸ਼ਾਇਦ ਸਵਾ ਕੁ ਕਰੋੜ ਦਾ ਹੈ,
ਲਗਭਗ ਆਈਡੀਆ ਜਿਹੜਾ ਉਹ ਟੁੱਟਿਆ?
ਮਤਲਬ ਜਿਹੜਾ ਮੇਨ ਸਟੀਲ ਪੋਰਸ਼ਨ ਹੈ। ਬਾਕੀ ਇਹਦਾ ਹੁਣ ਤੁਹਾਨੂੰ ਦੱਸਦੇ ਹਾਂ, ਹਾਲੇ ਹਾਲੇ ਕੁਛ ਨਹੀਂ ਕਹਿ ਸਕਦੇ। ਤੁਹਾਨੂੰ ਮੈਂ ਇਹਦਾ ਸਾਰਾ ਟੈਕਨੀਕਲੀ ਜਿਹੜਾ ਹੈਗਾ ਨਾ ਐਕਸਪਲੇਨ ਕਰ ਦਿੰਦਾ, ਬਸ ਇੱਕ ਵਾਰੀ ਮੈਨੂੰ ਇੱਕ ਦੋ ਕੰਸਲਟੇਸ਼ਨ ਕਰਨੀ ਹੈ ਟੈਕਨੀਕਲੀ, ਠੀਕ ਹੈ। ਸਾਡੀ ਅੱਖ ਹੋਰ ਹੁੰਦੀ ਹੈ, ਸਟਰਕਚਰ ਡਿਜ਼ਾਈਨਰ ਦੀ ਅੱਖ ਹੋਰ ਹੁੰਦੀ ਹੈ ਜਿਹਨੇ ਡਿਜ਼ਾਈਨ ਕੀਤਾ।
ਆ ਸਾਡੀ ਪੰਜਾਬ ਦੀ ਟੀਮ ਵੀ ਖੜੀ ਤੇ ਪੁਲ ਹਿੱਲ ਰਿਹਾ, ਹਿੱਲਣਾ ਕਰ ਦੇਖ ਸਕਦੇ ਵੀ ਕਿੰਨਾ ਕੁ ਮੌਜੂਦ ਹੈ ਜਿਹੜਾ ਪੁਲ ਹਿੱਲਦਾ ਔਰ ਧਮਕਾਂ ਪੈਂਦੀਆਂ ਨੇ। ਔਰ ਜਿਹੜਾ ਪੁਲ ਦੇ ਤੁਸੀਂ ਦੇਖ ਸਕਦੇ ਹੋ ਤਰੇੜਾਂ ਜਗ੍ਹਾ ਜਗ੍ਹਾ ਤੇ ਆਈਆਂ ਹੋਈਆਂ ਨਾ, ਇਹ ਪੁਲ ਜਿਹੜਾ ਕਿ ਢਾਈ ਤੋਂ ਤਿੰਨ ਕਰੋੜ ਦੀ ਲਾਗਤ ਨਾਲ ਬਣਿਆ ਔਰ ਏਡੀ ਛੇਤੀ ਦੋ ਮਹੀਨੇ ਹੀ ਟੁੱਟ ਗਿਆ, ਜਦੋਂ ਕਿ ਇਹਦੇ ਲਾਗੇ ਮੌਜੂਦ ਜਿਹੜੇ ਪੁਰਾਣੇ ਪੁਲ ਨੇ, ਜੋ ਸਦੀਆਂ ਪੁਰਾਣੇ ਪੁਲ ਜਿਹਨੂੰ ਕਹਿੰਦੇ ਉਹ ਬਣੇ ਪਏ ਨੇ। ਔਰ ਇਹ ਜਿਹੜਾ ਪੁਲ ਆ ਦੇਖ ਸਕਦੇ ਹੋ ਇੱਥੇ ਪਾਣੀ ਖੜਾ, ਉਹ ਤਰੇੜਾਂ ਪਈਆਂ ਔਰ ਡਰਮ ਲਾ ਕੇ ਮੈਂ ਅੱਜ ਖਾਨਾ ਪੂਰਤੀ ਕੀਤੀ ਗਈ ਆ। ਔਰ ਜਦੋਂ ਵੀ ਕੋਈ ਟ੍ਰੈਫਿਕ ਇੱਥੋਂ ਲੰਘਦੀ ਆ ਉਦੋਂ ਵੀ ਇਹ ਪੁਲ ਕੰਮ ਲੱਭਦਾ। ਇਸ ਕਰਕੇ ਇਹਦੇ ਵਾਸਤੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। Punjab Tak ਲਈ ਦੀਨਾਨਗਰ ਦੇ ਪਿੰਡ ਧਮਰਾਈ ਤੋਂ ਬਿਸ਼ੰਬਰ ਬਿੱਟੂ।